ਸਰਦਾਰ ਸੋਨ ਸਿੰਘ ਠੰਡਲ ਨੇ ਭਰੇ ਚੋਣ ਨਮਾankan ਪੱਤਰ ਇਸ ਮੌਕੇ ਜਿੱਥੇ ਜਿੱਤੇ ਨੂੰ ਯਕੀਨੀ ਦੱਸਿਆ ਉੱਥੇ ਹੀ ਮਿਲ ਰਹੇ ਲੋਕਾਂ ਦੇ ਸਮਰਥਨ ਦਾ ਵੀ ਧੰਨਵਾਦ ਕੀਤਾ ਹਾਂਜੀ ਛੱਡਾ ਸਾਹਿਬ ਜੀ ਨਾਮਜ਼ਦਗੀ ਪੱਤਰ ਦਾਖਲ ਕਰਕੇ ਆਏ ਹਾਂ ਕੀ ਰਣਨੀਤੀ ਹੈ ਹੁਣ ਆਪਣੀ ਇਲੈਕਸ਼ਨ ਦੀ ਦੇਖੋ ਅੱਜ ਬੜੇ ਮੇਰੇ ਵਾਸਤੇ ਖੁਸ਼ੀ ਦਾ ਇਹ ਦਿਨ ਹੋਆ ਕਿ ਮੈਨੂੰ ਲੰਬੀ ਸਿਆਸਤ ਤੋਂ ਬਾਅਦ ਅੱਜ ਪਾਰਲੀਮੈਂਟ ਦੀ ਨਾਮਜ਼ਦਗੀ ਦਾ ਮੌਕਾ ਮਿਲਿਆ ਔਰ ਜੋ ਮੈਂ ਮਹਿਸੂਸ ਕਰ ਰਿਹਾ ਕਿ ਅੱਜ ਦੇਖ ਦੀ ਨਵੀਂ ਸਰਕਾਰ ਲੋਕ ਚਾਹੁੰਣਾ ਚਾਹੁੰਦੇ ਆ ਉਹ ਬੜੇ ਮਸਲੇ ਨੇ ਦੇਸ਼ ਦੇ ਅੰਦਰ ਜਿਨ੍ਹਾਂ ਦਾ ਮੌਜੂਦਾ ਸਰਕਾਰਾਂ ਹੱਲ ਨਹੀਂ ਕਰ ਸਕੀਆਂ ਪੰਜਾਬ ਦੇ ਬੜੇ ਮਸਲੇ ਨੇ ਉਹਨਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਵਿਚਰਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਜਿਹੜੇ ਪੰਜਾਬ ਦੀ ਸਾਡੀ ਸ਼੍ਰੋਮਣੀ ਕਾਲ ਦਲ ਦੀ ਪਹਿਲਾਂ ਤੋਂ ਪੰਜਾਬ ਲਈ ਕੀਤੇ ਹੋਏ ਕਾਰਜਵਾ ਜਾਂ ਪੰਜਾਬ ਲਈ ਵਫਾਦਾਰੀ ਆ ਜਾਂ ਜਿਹੜੀ ਅਸੀਂ ਬਾਕੀ ਪਾਰਟੀਆਂ ਜੋ ਅੱਜ ਧੱਕੇ ਕਰ ਰਹੀਆਂ ਇਨਸਾਫ ਨਹੀਂ ਮਿਲ ਰਿਹਾ ਲਾਂਡ ਆਰਡਰ ਹੈ ਕੋਈ ਨਹੀਂ ਔਰ ਸੈਂਟਰ ਗਵਰਨਮੈਂਟ ਕਿਤਲੇ ਕਿਤੇ ਪੰਜਾਬ ਦੀ ਸਾਡੀ ਧਾਰਮਿਕ ਮਸਲਿਆਂ ਵਿੱਚ ਦਖਲਅੰਦਾਜ਼ੀਆਂ ਜਿਹੜੇ ਹੋਰ ਸਾਡੇ ਕੀਤੇ ਹੋਏ ਵਾਦੇ ਉਹ ਪੂਰੇ ਨਾ ਕਰਨੇ ਬਹੁਤ ਸਾਰੇ ਮਸਲੇ ਆ ਜਿਹਨਾਂ ਨੂੰ ਲੈ ਕੇ ਲੋਕਾਂ ਵਿੱਚ ਜਾਵਾਂਗੇ ਔਰ ਜਿੰਨਾ ਸਮਾਂ ਮੈਨੂੰ ਹੁਣ ਮਿਲਿਆ ਮੈਂ ਲੋਕਾਂ 'ਚ ਗਿਆ ਤੇ ਬਹੁਤ ਵੱਡਾ ਹੰਗਾਰਾ ਲੋਕਾਂ ਦਾ ਮਿਲ ਰਿਹਾ ਦੇ ਲੋ ਉਹਨੇ ਦੇਖ ਲਈਆ ਸਰਕਾਰ ਕਾਂਗਰਸ ਦੀ ਵੀ ਦੇਖ ਲਈ ਬੀਜੇਪੀ ਦੀ ਵੀ ਦੇਖ ਲਈ ਆਮ ਆਦਮੀ ਪਾਰਟੀ ਵੀ ਦੇਖ ਲਈ ਔਰ ਮੈਂ ਸੋਚਦਾ ਮੈਂ ਕਾਲੀਦਰ ਬਹੁਤ ਇਹਨਾਂ ਦਿਨਾਂ ਦੇ ਵਿੱਚ ਸਟਰੋਂਗ ਆ ਤਕੜਾ ਆ ਇੱਕ ਵੱਡਾ ਹੰਗਾਰਾ ਲੋਕਾਂ ਦਾ ਮਿਲ ਰਿਹਾ ਕੰਪੀਟੀਸ਼ਨ ਕਿਹਦਾ ਹੁੰਦਾ ਹੈ ਹੈ ਨਹੀਂ ਕਿਸੇ ਦਾ ਵੀ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਲੋਕ ਕਾਗਜ਼ ਨਹੀਂ ਭਣ ਦਿੰਦੇ ਆਉਣ ਨਹੀਂ ਦਿੰਦੇ ਰੋਕ ਘਰਾਓ ਘਰਾਓ ਕਰਦੇ ਆ ਜਿਹਨਾਂ ਦੇ ਪਿੰਡਾਂ ਵਿੱਚ ਨਹੀਂ ਭਣ ਦਿੰਦੇ ਤੇ ਉਹਨਾਂ ਦਾ ਕੰਪੀਟੀਸ਼ਨ ਕੀ ਹੋ ਸਕਦਾ ਗੱਲ ਇੱਕ ਮਿੰਟ ਦੱਲ ਬਦਲੂ ਜਿਹੜੇ ਲੋਕ ਆ ਇਹ ਰਾਤ ਨੂੰ ਕਿਤੇ ਹੋਰ ਪਾਰਟੀਆਂ ਹੁੰਦੇ ਆ ਸਵੇਰ ਨੂੰ ਕਿਤੇ ਹੋਰ ਪੱਟ ਜੁਟਦੇ ਆ ਆਪਣੇ ਖਲ ਬਚਾਉਣ ਦੀ ਖਾਤਰ ਆਪਣੇ ਲੋਕਾਂ ਨਾਲ ਬੇਵਫਾਈ ਕਰਦੇ ਆ ਉਹਨਾਂ ਨਾਲ ਮੁਕਾਬਲਾ ਕੀ ਹੋ ਸਕਦਾ ਦੇਖੋ ਕਿਸਾਨਾਂ ਦਾ ਜਿਹੜਾ ਆ ਕਿਸਾਨ ਸਾਡਿਆਂ ਨੇ ਲੰਬਾ ਥਮਾ ਸੰਘਰਸ਼ ਕੀਤਾ ਉਹਨਾਂ ਨੇ ਬੜਿਆਂ ਜਾਨਾਂ ਵੀ ਗਈਆਂ